ਸਾਵਣ ਦਾ ਮਹੀਨਾ, ਕਹਿੰਦੇ ਸਾਉਣ ਮਹੀਨਾ ਤੀਆਂ ਦਾ, ਤੀਆਂ ਦਾ ਤੇ ਧੀਆਂ ਦਾ। ਇਹ ਜਿਹੜਾ ਸਾਉਣ ਦਾ ਮਹੀਨਾ ਵਾ, ਇਹਦੀ ਬਹੁਤ ਹੀ ਅਹਿਮੀਅਤ ਵਾ, ਜਿਹਨੂੰ ਅੱਜ ਕੱਲ੍ਹ ਫਿਰ ਪ੍ਰਚਲਿਤ ਕੀਤਾ ਜਾ ਰਿਹਾ ਵਾ। ਪਰ ਜੋ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਤੀਆਂ ਦਾ ਤਿਉਹਾਰ ਹੁੰਦਾ ਸੀਗਾ, ਬਹੁਤ ਹੀ ਵਧੀਆ ਹੁੰਦਾ ਸੀਗਾ। ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਸੀਗੀਆਂ, ਉਹ ਸਾਵਣ ਦੇ ਮਹੀਨੇ ਉਹਨਾਂ ਦੇ ਭਰਾ ਉਹਨਾਂ ਨੂੰ ਲੈ ਕੇ ਆਉਂਦੇ ਸੀਗੇ ਅਤੇ ਫਿਰ ਉਹ ਪੂਰਾ ਮਹੀਨਾ ਜਿਹੜਾ ਵਾ, ਇਹ ਤੀਆਂ ਦਾ ਜਿਹੜਾ ਸਾਵਣ ਦਾ ਮਹੀਨਾ ਆਪਣਾ ਪੇਕੇ ਘਰ ਰਹਿੰਦੀਆਂ ਸੀਗੀਆਂ। ਤਾਂ ਲੈ ਕੇ ਆਉਂਦੇ ਸੀਗੇ ਕਿ ਜਦੋਂ ਕੋਈ ਬੱਚਾ ਵਿਆਹਿਆ ਗਿਆ ਵਾ ਅਤੇ ਆਪਣੇ ਪੇਕੇ ਘਰ ਦੇ ਮਾਹੌਲ ਦੇ ਵਿੱਚੋਂ ਜਦੋਂ ਗਿਆ ਵਾ, ਸਹੁਰੇ ਘਰ ਦੇ ਵਿੱਚ ਉਹ ਆਜ਼ਾਦੀ ਨਹੀਂ ਗੀ ਹੁੰਦੀ। ਅਤੇ ਇਹ ਹੁੰਦਾ ਸੀਗਾ ਕਿ ਉਦੋਂ ਸਾਰੀਆਂ ਹੀ ਕੁੜੀਆਂ ਆਉਂਦੀਆਂ ਸੀਗੀਆਂ ਅਤੇ ਇਸ ਬਹਾਨੇ ਦੇ ਨਾਲ ਜਿਹੜੀਆਂ ਵਾ ਸਾਰੀਆਂ ਕੁੜੀਆਂ, ਸਹੇਲੀਆਂ, ਭੈਣਾਂ ਜਿਹੜੀਆਂ ਵਾ ਤੀਆਂ ਦੇ ਵਿੱਚ ਇਕੱਠੀਆਂ ਹੋ ਜਾਂਦੀਆਂ ਸੀਗੀਆਂ। ਅਤੇ ਹਰ ਐਤਵਾਰ ਕੀ ਹੁੰਦਾ ਸੀਗਾ ਕਿ ਸ਼ਨਿੱਚਰਵਾਰ ਸ਼ਾਮ ਨੂੰ ਜਾਂ ਐਤਵਾਰ ਸਵੇਰ ਨੂੰ ਸਾਰੀਆਂ ਕੁੜੀਆਂ ਨੇ ਆਪਣੇ ਹੱਥਾਂ 'ਤੇ ਮਹਿੰਦੀਆਂ ਲਾਉਣੀਆਂ, ਸੋਹਣੇ ਸੂਟ ਪਾਉਣੇ ਅਤੇ ਪਿੱਪਲਾਂ ਦੇ ਉੱਤੇ ਪੀਂਘਾਂ ਪਾਉਣੀਆਂ। ਕੋਈ ਵਧੀਆ ਜਗ੍ਹਾ ਵੇਖਣੀ ਜਾਂ ਸਕੂਲ ਹੁੰਦੇ, ਖਾਸ ਕਰ ਉਦੋਂ ਜ਼ਿਆਦਾਤਰ ਸਕੂਲ ਹੁੰਦੇ ਸੀਗੇ ਜਾਂ ਕੋਈ ਹੋਰ ਖੁੱਲ੍ਹੀ ਗਰਾਊਂਡ ਹੁੰਦੀ ਸੀਗੀ, ਅਤੇ ਉੱਥੇ ਜਿਹੜੇ ਆ ਪਿੱਪਲ ਜਿੱਥੇ ਹੁੰਦੇ ਸੀਗੇ, ਪਿੱਪਲਾਂ ਦੇ ਨਾਲ ਜਾਂ ਵੱਡੇ ਵੱਡੇ ਹੋਰ ਦਰੱਖਤ ਹੁੰਦੇ ਸੀਗੇ, ਉਹਨਾਂ ਦੇ ਨਾਲ ਪੀਂਘਾਂ ਝੂਟਣੀਆਂ ਅਤੇ ਉੱਥੇ ਵੰਨ ਸੁਵੰਨੇ ਨਵੇਂ ਨਵੇਂ ਸੂਟ ਪਾ ਕੇ ਕੁੜੀਆਂ ਨੇ ਜਾਣਾ, ਨੱਚਣਾ, ਗਾਉਣਾ ਅਤੇ ਨੱਚਦਿਆਂ ਗਾਉਂਦਿਆਂ ਸਾਰੀਆਂ ਇੱਕ ਪਲੇਟਫਾਰਮ 'ਤੇ ਉਹ ਇਕੱਠੀਆਂ ਹੋ ਜਾਂਦੀਆਂ ਹੁੰਦੀਆਂ ਸੀਗੀਆਂ। ਬੜੀ ਉਤਸੁਕਤਾ ਹੁੰਦੀ ਸੀ ਵੀ ਤੀਆਂ ਆਉਣਗੀਆਂ ਅਤੇ ਅਸੀਂ ਆਪਣੇ ਪੇਕੇ ਘਰ ਜਾਵਾਂਗੇ, ਆਪਣੀਆਂ ਸਖੀਆਂ ਸਹੇਲੀਆਂ ਨੂੰ ਮਿਲਾਂਗੇ, ਕਿਉਂਕਿ ਉਦੋਂ ਇੰਟਰਨੈਟ ਦਾ ਯੁੱਗ ਨਹੀਂ ਸੀ। ਅੱਜ ਕੱਲ੍ਹ ਤਾਂ ਇੰਟਰਨੈਟ ਦੇ ਯੁੱਗ 'ਤੇ ਦੂਰੋਂ ਦੂਰੋਂ ਮਿਲ ਲੈਂਦੇ, ਪਰ ਉਦੋਂ ਉਹ ਜਿਹੜੀਆਂ ਜੋ ਉਹ ਆਪਣੀਆਂ ਬੋਲੀਆਂ ਰਾਹੀਂ ਆਪਣਾ ਜਿਹੜਾ ਮਨ ਦੇ ਪ੍ਰਚਾਰ ਕਰਦੀਆਂ ਸੀਗੀਆਂ, ਬੋਲੀਆਂ ਪਾ ਕੇ ਉਹ ਬੜੀਆਂ ਡੂੰਘੀਆਂ ਬੋਲੀਆਂ ਪਾਉਂਦੀਆਂ ਸੀ ਆਪਣੇ ਮਾਂ ਪਿਓ ਬਾਰੇ, ਆਪਣੇ ਸੱਸ ਸਹੁਰਿਆਂ ਬਾਰੇ, ਅਤੇ ਆਪਣੀ ਖੁਸ਼ੀ ਗਮੀ ਦਾ ਇਜ਼ਹਾਰ ਜਿਹੜਾ ਉਹ ਬੋਲੀਆਂ ਰਾਹੀਂ ਕਰਦੀਆਂ ਸੀਗੀਆਂ। ਅਤੇ ਫਿਰ ਸ਼ਾਮ ਦੇ ਟਾਈਮ ਸਵੇਰੇ ਠੰਡੇ ਠੰਡੇ ਉਹਨਾਂ ਨੇ ਆਪਾਂ ਨੇ ਇੱਦਾਂ ਮਹਿੰਦੀਆਂ ਲਾਉਣੀਆਂ, ਸਵੇਰ ਤੋਂ ਤਿਆਰੀ ਹੋਣੀ ਅਤੇ ਸੋਹਣੇ ਕੱਪੜੇ ਪਾਉਣੇ, ਨਵੇਂ ਨਵੇਂ ਸੂਟ ਪਾ ਕੇ ਜਾਣੇ। ਅੱਜ ਦੇ ਜ਼ਮਾਨੇ ਵਾਂਗੂ ਇਹ ਨਹੀਂ ਸੀ ਹੁੰਦਾ ਕਿ ਹਾਂ ਅੱਜ ਵੀ ਉਹ ਜੇ ਤੀਆਂ ਲੱਗ ਰਹੀਆਂ, ਕੋਈ ਫੈਸਟੀਵਲ ਹੋ ਰਿਹਾ ਵਾ, ਹਰ ਸ਼ਹਿਰ ਵਿੱਚ ਮਨਾਏ ਜਾਣ ਰਹੇ ਆ ਅਤੇ ਪਾਰਲਰਾਂ 'ਤੇ ਜਾ ਕੇ ਤਿਆਰ ਹੋਣੀ ਆ। ਉਦੋਂ ਇਸ ਤਰ੍ਹਾਂ ਨਹੀਂ ਸੀ ਹੁੰਦਾ। ਉਦੋਂ ਇਹ ਆ ਵੀ ਸੋਹਣਾ ਸਾਫ ਸੁਥਰਾ ਨਹਾ ਧੋ ਕੇ ਵਧੀਆ ਸੂਟ ਪਾ ਲੈਣਾ, ਪ੍ਰੈਸ ਕੀਤਾ ਸੂਟ ਪਾ ਲੈਣਾ ਅਤੇ ਮਹਿੰਦੀ ਲਾ ਲੈਣੀ ਆਮ ਹੀ ਇੱਦਾਂ ਮਾੜੇ ਮੋਟੇ ਡਿਜ਼ਾਇਨ ਬਣਾ ਲੈਣੇ। ਜਾਂ ਸਾਡੀਆਂ ਮਾਵਾਂ ਨੇ ਕੀ ਕਰਨਾ, ਸਵੇਰੇ ਵੀ ਐਤਵਾਰ ਸਵੇਰੇ ਤੀਆਂ ਵਾ ਅਤੇ ਸਾਡੇ ਹੱਥਾਂ ਨੂੰ ਮਹਿੰਦੀ ਲਾ ਕੇ ਰਾਤ ਨੂੰ ਹੱਥਾਂ ਨੂੰ ਬੰਨ੍ਹ ਕੇ ਦੇਣਾ, ਉੱਪਰ ਕੱਪੜਾ ਲਪੇਟ ਦੇਣਾ ਸੀ। ਸਵੇਰੇ ਜਦੋਂ ਮੁੱਠਾਂ ਖੋਲ੍ਹਣੀਆਂ ਤਾਂ ਬੜਾ ਸੋਹਣਾ ਰੰਗ ਚੜ੍ਹਿਆ ਹੋਣਾ। ਫਿਰ ਤੀਆਂ ਵਾਲੇ ਦਿਨ ਪੂੜੇ ਬਣਾਉਣੇ, ਹਰ ਘਰ ਦੇ ਵਿੱਚ ਖੀਰ ਪੂੜੇ ਬਣਨੇ। ਵੀ ਇੱਕ ਤਾਂ ਇਹ ਹੁੰਦਾ ਸੀਗਾ ਮੌਸਮ ਠੰਡਾ ਵਾ ਜਾਂ ਗਰਮ, ਉੱਦਾਂ ਨਾ ਵੀ ਚੱਲ ਧੀਆਂ ਧਿਆਣੀਆਂ ਆਈਆਂ ਵਾ ਤਾਂ ਆਪਾਂ ਸਾਰੇ ਜਾਣੇ ਜਿਹੜੇ ਆ ਖੀਰ ਪੂੜੇ ਬਣਾਉਂਦੇ ਹਾਂ। ਵੀ ਅਤੇ ਜਿਹੜਾ ਇਹ ਜਦੋਂ ਖੀਰ ਪੂੜੇ ਬਣਾਉਣੇ, ਸਾਰੇ ਸ਼ਰੀਕੇ ਭਾਈਚਾਰੇ ਦੇ ਵਿੱਚ ਦੇ ਕੇ ਆਉਣੇ, ਵੀ ਖੀਰ ਕੌਲੀਆਂ 'ਚ ਖੀਰ ਪਾ ਲੈਣੀ ਅਤੇ ਪੂੜੇ ਰੱਖ ਲੈਣੇ ਆ। ਜਿੰਨੇ ਵੀ ਲਾਗੇ ਤਾਏ ਚਾਚੇ ਹੁੰਦੇ ਸੀਗੇ, ਹਰ ਘਰ ਦੇ ਵਿੱਚ ਇਸ ਐਤਵਾਰ ਇੱਕ ਘਰ ਨੇ ਬਣਾਏ, ਦੂਜੇ ਵਾਰੀ ਦੂਜੇ ਨੇ ਬਣਾ ਲਏ, ਤੀਜੇ ਵਾਰੀ ਤੀਜੇ ਨੇ ਬਣਾ ਲਏ। ਇਸ ਤਰ੍ਹਾਂ ਜਿਹੜੀਆਂ ਸਾਂਝਾਂ ਨਾ ਬਹੁਤ ਵਧੀਆ ਹੁੰਦੀਆਂ ਸੀਗੀਆਂ। ਸਾਰੇ ਹੀ ਪੂੜੇ ਬਣਾਉਂਦੇ, ਸਾਰੇ ਹੀ ਖੀਰ ਬਣਾਉਂਦੇ ਸੀਗੇ ਅਤੇ ਇੱਦਾਂ ਲਾ ਲਓ ਕਿ ਸਾਵਣ ਦਾ ਮਹੀਨਾ ਜਿਹੜਾ, ਇਹ ਨਹੀਂ ਵੀ ਐਤਵਾਰ, ਅੱਗੋਂ ਪਿੱਛੋਂ ਵੀ ਬਣਾਉਂਦੇ ਸੀ। ਸਾਵਣ ਦਾ ਮਹੀਨਾ ਸਾਰਾ ਮਹੀਨਾ ਹੀ ਚੱਲਦਾ ਰਹਿੰਦਾ ਖੀਰ ਪੂੜਿਆਂ ਨਾਲ। ਅਤੇ ਜਿਹੜੀਆਂ ਕੁੜੀਆਂ ਦਾ ਤਾਂ ਪਹਿਲਾਂ ਵਿਆਹ ਪਹਿਲਾ ਸਾਵਣ ਹੁੰਦਾ ਸੀਗਾ, ਉਹ ਪਹਿਲਾ ਸਾਵਣ ਪੂਰਾ ਮਹੀਨਾ ਹੀ ਪੇਕੇ ਰਹਿੰਦੀਆਂ ਸੀਗੀਆਂ ਅਤੇ ਜਿਹੜੀਆਂ ਦੇ ਜ਼ਿਆਦਾ ਚਿਰ ਹੋ ਜਾਂਦਾ ਸੀਗਾ, ਉਹ ਜਿਹੜੀਆਂ ਵਾ ਵਿੱਚੋਂ ਭਾਵੇਂ ਹਰ ਐਤਵਾਰ ਆ ਜਾਂਦੀਆਂ ਸੀ ਜਾਂ ਦੋ ਵਾਰੀ ਆ ਜਾਂਦੀਆਂ ਸੀ ਜਾਂ ਇੱਕ ਵਾਰੀ ਆ ਜਾਂਦੀਆਂ ਵੀ ਅੱਜ ਸਾਡੇ ਪਿੰਡ ਤੀਆਂ ਵਾ ਅਤੇ ਅਸੀਂ ਤੀਆਂ ਦੇ ਤਿਉਹਾਰ 'ਤੇ ਜਾਣਾ, ਅਤੇ ਬਹੁਤ ਹੀ ਖੁਸ਼ੀ ਹੁੰਦੀ ਸੀ। ਅੱਜ ਵਾਂਗੂ ਨਹੀਂ ਸੀ ਹੁੰਦਾ ਅਤੇ ਉੱਧਰ ਉਦੋਂ ਦਾ ਅਤੇ ਹੁਣ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ। ਹੁਣ ਜਿਵੇਂ ਅੱਜ ਕੱਲ੍ਹ ਵੀ ਜੇ ਤੀਆਂ ਲੱਗਦੀਆਂ ਵਾ, ਹੋਟਲਾਂ 'ਚ ਲੱਗਦੀਆਂ ਵਾ, ਕੋਈ ਨਾ ਕੋਈ ਆਪਣੀ ਜਗ੍ਹਾ ਰੱਖੀ ਆ ਜਾਂ ਕਿਸੇ ਸਕੂਲ ਦੇ ਵਿੱਚ ਲੱਗਦੀਆਂ ਵਾ, ਪਰ ਪੀਂਘਾਂ ਨਹੀਂ, ਬਨਾਵਟੀ ਜਿਹਾ ਸਾਰਾ ਕੁਛ ਆ ਗਿਆ। ਹੁਣ ਪੀਜ਼ੇ ਬਰਗਰ ਦੀਆਂ ਰੇਹੜੀਆਂ ਲੱਗਦੀਆਂ, ਪਰ ਉਦੋਂ ਇੱਦਾਂ ਦਾ ਕੁਛ ਨਹੀਂ ਹੈਗਾ। ਬਹੁਤ ਹੀ ਵਧੀਆ ਮਾਹੌਲ ਹੁੰਦਾ ਸੀਗਾ। ਅਤੇ ਫਿਰ ਕਈ ਥਾਵਾਂ ਦੇ ਉੱਤੇ ਇਹ ਹੁੰਦਾ ਸੀਗਾ ਵੀ ਆਖਣਾ ਵੀ ਪਹਿਲੇ ਸਾਵਣ ਜਿਹੜੀਆਂ ਨੂੰਹ ਸੱਸ ਇਕੱਠੀਆਂ ਨਹੀਂ ਹੁੰਦੀਆਂ, ਜੇਕਰ ਨੂੰਹ ਸੱਸ ਦੇ ਮੱਥੇ ਲੱਗ ਗਈਆਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਊਗਾ। ਅਤੇ ਇਹ ਇੱਕ ਬਹਾਨਾ ਹੀ ਹੁੰਦਾ ਸੀਗਾ ਸ਼ਾਇਦ, ਜਾਂ ਹੋ ਸਕਦਾ ਕੁਛ ਇਹਦੇ ਵਿੱਚ ਕੀ ਮਿੱਥ ਸੀ, ਮੈਨੂੰ ਤਾਂ ਪਤਾ ਨਹੀਂ, ਪਰ ਉਦੋਂ ਇਹ ਜ਼ਰੂਰ ਹੁੰਦਾ ਵੀ ਸਾਵਣ ਮਹੀਨੇ ਨੂੰਹ ਸੱਸ ਕਦੀ ਮੱਥੇ ਨਹੀਂ ਸੀ ਇੱਕ ਦੂਜੇ ਦੇ ਲੱਗਦੀਆਂ। ਬਾਈ ਚਾਂਸ ਜੇ ਕਿਸੇ ਨੂੰ ਲੱਗਣਾ ਪੈਂਦਾ ਸੀ ਤਾਂ ਇੱਕੇ ਥਾਲੀ ਦੇ ਵਿੱਚ ਖੀਰ ਖਵਾਉਂਦੀਆਂ ਸੀ ਨੂੰਹ ਸੱਸ ਨੂੰ। ਜਿਵੇਂ ਲਾ ਲਓ ਕਿ ਕੋਈ ਜੇ ਨੌਕਰੀ ਪੇਸ਼ਾ ਸੀ ਅਤੇ ਉਹਨੂੰ ਇਹ ਹੁੰਦਾ ਵੀ ਇਹਦੀ ਮਜਬੂਰੀ ਆ, ਇਹ ਨੌਕਰੀ ਕਰਦਾ, ਇਹਨੂੰ ਇੱਥੇ ਸਾਵਣ ਮਹੀਨੇ ਰਹਿਣਾ ਹੀ ਪੈਣਾ, ਅਤੇ ਫਿਰ ਕਹਿਣਾ ਕਿ ਨੂੰਹ ਸੱਸ ਇੱਕ ਥਾਲੀ ਦੇ ਵਿੱਚ ਖੀਰ ਖਾ ਲਓ ਅਤੇ ਫਿਰ ਸ਼ਾਇਦ ਉਹ ਸਿੱਧਾ ਹੋ ਜਾਂਦਾ ਸੀਗਾ, ਨਹੀਂ ਤਾਂ ਉੱਦਾਂ ਨੁਕਸਾਨ ਹੁੰਦਾ ਸੀਗਾ। ਇੱਦਾਂ ਕਰਕੇ ਜਿਹੜੀਆਂ ਕਈ ਇਹ ਮਿੱਥਾਂ ਬਣਾਈਆਂ ਸੀਗੀਆਂ ਸਾਵਣ ਮਹੀਨੇ ਦੀਆਂ, ਮਾਂ ਪਿਓ ਨੂੰ ਵੀ ਬੜਾ ਚਾਅ ਹੁੰਦਾ ਸੀ ਸਾਡੀਆਂ ਧੀਆਂ ਨੇ ਆਉਣਾ। ਹੁਣ ਵੀ ਕਈ ਸਾਵਣ ਮਹੀਨਾ ਦੇ ਕੇ ਆਉਂਦੇ ਆ। ਹੁਣ ਵੀ ਮਾਝੇ ਦੇ ਵਿੱਚ ਤਾਂ ਇਹ ਰਿਵਾਜ਼ ਨਹੀਂ ਹੈਗਾ, ਦੁਆਬੇ 'ਚ, ਮਾਲਵੇ ਦੇ ਵਿੱਚ ਇਹ ਰਿਵਾਜ਼ ਹੈਗਾ ਕਿ ਸੰਧਾਰਾ ਦੇ ਕੇ ਆਉਂਦੇ ਆ। ਸਾਵਣ ਮਹੀਨੇ ਤੀਆਂ ਦਾ ਸੰਧਾਰਾ, ਉਹਨਾਂ ਨੂੰ ਕੱਪੜੇ ਦੇ ਕੇ ਆਉਣੇ ਆ, ਕੋਈ ਮਠਿਆਈ ਦੇ ਕੇ ਆਉਣੀ ਆ, ਕੋਈ ਬਿਸਕੁਟ ਦੇ ਕੇ ਆਉਣੇ ਆ। ਅਤੇ ਕੁੜੀਆਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਸਾਵਣ ਮਹੀਨਾ ਆਊਗਾ ਅਤੇ ਸਾਡਾ ਸੰਧਾਰਾ ਆਉਣਾ ਵਾ।
ਤੇ ਬਹੁਤ ਹੀ ਵਧੀਆ ਤਿਉਹਾਰ ਵਾ ਇਹ, ਜਿਹੜਾ ਅਲੋਪ ਹੋ ਰਿਹਾ ਸੀ। ਤੇ ਹੁਣ ਅੱਜ ਦੇ ਬੱਚਿਆਂ ਨੂੰ ਉਹ ਜਿਹੜਾ ਵਾ ਇਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਵੀ ਜਿਹੜੇ ਤੀਆਂ ਦੇ ਫੈਸਟੀਵਲ ਮਨਾਏ ਜਾ ਰਹੇ ਆ, ਬਹੁਤ ਚੰਗੀ ਗੱਲ ਵਾ। ਬੱਚਿਆਂ ਨੂੰ ਆਪਣੇ ਤਿਉਹਾਰਾਂ ਤੋਂ ਜਾਣੂ ਕਰਵਾਉਣਾ ਚਾਹੀਦਾ ਕਿ ਆਹ ਸਾਡੇ ਤਿਉਹਾਰ ਵਾ, ਆਹ ਇਹਨਾਂ ਦੀ ਮਹੱਤਤਾ ਵਾ। ਤੇ ਇੱਦਾਂ ਇੱਦਾਂ ਹੀ ਕਰਦੇ ਹਾਂ ਜੇ ਜਿਹੜੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਹੈਗਾ ਏ, ਕੁਝ ਨਾ ਕੁਝ ਆਪਾਂ ਚੰਗਾ ਵੀ ਕਰ ਰਹੇ ਹਾਂ। ਪਰ ਜਿਹੜੇ ਪਿਛਲੇ ਜ਼ਮਾਨੇ ਦੇ ਤਿਉਹਾਰ ਸੀਗੇ ਨਾ, ਉਹ ਬਿਲਕੁਲ ਅਲੱਗ ਹੀ ਸੀ, ਉਹਨਾਂ ਦੀ ਤਾਂ ਕੋਈ ਰੀਸ ਨਹੀਂ ਹੈਗੀ। ਹੁਣ ਦੇ ਸਮੇਂ ਦਾ ਤੇ ਪਿਛਲੇ ਸਮੇਂ ਦਾ ਜਿਹੜਾ ਬਹੁਤ ਜ਼ਿਆਦਾ ਵਖਰੇਵਾਂ ਪੈ ਗਿਆ ਵਾ, ਬਹੁਤ ਜ਼ਿਆਦਾ ਫਰਕ ਪੈ ਗਿਆ ਵਾ। ਤੇ ਬਹੁਤ ਵਧੀਆ ਗੱਲ ਆ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਆਪਾਂ ਇਹ ਤਿਉਹਾਰ ਮਨਾ ਰਹੇ ਹਾਂ। ਤੇ ਹੁਣ ਇਹਦੇ ਵਿੱਚ ਹਰ ਘਰ ਵਿੱਚ ਪੂੜੇ ਬਣਦੇ ਆ। ਫਿਰ ਇਹ ਹੁੰਦਾ ਸੀਗਾ ਕਿ ਜਦੋਂ ਕਿਸੇ ਘਰ, ਕਿਸੇ ਰਿਸ਼ਤੇਦਾਰੀ ਦੇ ਵਿੱਚ ਵੀ ਕੋਈ ਦੁੱਖ ਸੁੱਖ ਹੋ ਜਾਣਾ, ਮੰਨ ਲਓ ਕਿਸੇ ਦੀ, ਜੇ ਕਿਸੇ ਦੇ ਤਾਏ ਚਾਚੇ ਦੀ, ਕਿਸੇ ਦੇ ਦੂਰ ਤੱਕ ਜੇ ਕਿਸੇ ਦੀ ਕੋਈ ਮੌਤ ਹੋ ਜਾਂਦੀ ਸੀ, ਤੇ ਉਦੋਂ ਉਹ ਘਰਾਂ ਦੇ ਵਿੱਚ ਤੀਆਂ ਨਹੀਂ ਸੀ ਮਨਾਈਆਂ ਜਾਂਦੀਆਂ, ਪੂੜੇ ਨਹੀਂ ਸੀ ਬਣਾਏ ਜਾਂਦੇ। ਆਖਣਾ ਫਲਾਣੇ ਦਾ ਪਿਓ ਮਰ ਗਿਆ, ਫਲਾਣੇ ਦਾ ਤਾਇਆ ਮਰ ਗਿਆ, ਫਲਾਣੇ ਚਾਚਾ ਮਰ ਗਿਆ, ਕਿਸੇ ਸ਼ਰੀਕੇ ਵਿੱਚ ਕੁਛ ਹੋ ਗਿਆ। ਉਦੋਂ ਜਿਹੜਾ ਸਾਵਣ ਮਹੀਨੇ ਦੇ ਵਿੱਚ ਖੀਰ ਪੂੜਿਆਂ ਤੱਕ ਵੀ ਨਹੀਂ ਸੀ ਬਣਦੇ, ਉਹਨੂੰ ਸੋਗ ਦਾ ਸਾਵਣ ਮਨਾਉਂਦੇ ਹੁੰਦੇ ਸੀ। ਹੁਣ ਤੇ ਜ਼ਮਾਨਾ ਹੀ ਬਦਲ ਗਿਆ, ਹੁਣ ਤੇ ਸਾਰਾ ਕੁਛ ਚੇਂਜ ਹੋ ਗਿਆ ਵਾ, ਹੁਣ ਤੇ ਗੱਲਾਂ ਹੀ ਹੋਰ ਹੋ ਗਈਆਂ ਵਾ। ਪਰ ਅੱਗੇ ਜੇ ਪਿੰਡ ਦੇ ਵਿੱਚ ਜਾਂ ਆਪਣੇ ਸ਼ਰੀਕੇ 'ਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਸੀ ਤੇ ਉਹ ਜਿਹੜੇ ਤਿਉਹਾਰ ਆ ਨਹੀਂ ਮਨਾਉਂਦੇ ਵੀ ਚਲੋ ਐਰਕਾਂ ਆਹ ਗੱਲ ਇੱਦਾਂ ਹੋ ਗਈ ਆ, ਅਗਲੀ ਵਾਰੀ ਮਨਾਵਾਂਗੇ। ਤੇ ਸੁਣੀ ਦੇ ਵੀ ਕਦੀ ਕਤਾਈ ਸੀਗੇ, ਅੱਜ ਵਾਂਗੂ ਇਹ ਨਹੀਂ। ਅੱਜ ਕੱਲ੍ਹ ਤੇ ਇੰਨਾ ਕੁ ਹੋ ਗਿਆ ਵੀ ਕੋਈ ਨਾ ਕੋਈ ਹਰ ਰਿਸ਼ਤੇਦਾਰੀ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੋ ਹੀ ਜਾਂਦਾ ਵਾ। ਤੇ ਜਿਹੜਾ ਤੀਆਂ ਦਾ ਤਿਉਹਾਰ ਆ, ਬਹੁਤ ਵਧੀਆ ਵਾ। ਇਹ ਬੜਾ ਅਪਣੱਤ ਭਰਿਆ ਵਾ, ਪਿਆਰ ਭਰਿਆ ਹੁੰਦਾ ਸੀਗਾ। ਹੁਣ ਵੀ ਕਈ ਥਾਵਾਂ ਦੇ ਉੱਤੇ ਜਦੋਂ ਕੁੜੀਆਂ ਤੀਆਂ ਬਹੁਤ ਇਕੱਠੀਆਂ ਹੋ ਕੇ ਕਈਆਂ ਪਿੰਡਾਂ ਦੇ ਵਿੱਚ ਵੀ, ਜਿਵੇਂ ਪਾਲ ਸਿੰਘ ਸਮਾਉਂ ਵੀ ਤੀਆਂ ਦਾ ਮੇਲਾ ਲਗਾ ਰਹੇ ਆ, ਉਹਦੇ ਵਿੱਚ ਬੜੀਆਂ ਖੁਸ਼ ਹੁੰਦੀਆਂ ਜਦੋਂ ਉਹਨਾਂ ਦੀ ਵੀਡੀਓਜ਼ ਦੇਖੀ ਦੀਆਂ। ਕਈ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਕਿ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ ਜਾਂ ਉਹਨਾਂ ਦੇ ਭਰਾ ਨਹੀਂ ਹੁੰਦੇ, ਜਾਂ ਕਈਆਂ ਦੇ ਭਰਾ ਹੁੰਦੇ ਵੀ ਆ ਤੇ ਉਹ ਉਹਨਾਂ ਨੂੰ ਉਹ ਸੰਧਾਰਾ ਨਹੀਂ ਦੇ ਕੇ ਆਉਂਦੇ। ਤੇ ਉਦੋਂ ਉਹ ਦੇਖੀਦਾ ਵਾ ਕਿ ਉਹ ਕੁੜੀਆਂ ਵਿਚਾਰੀਆਂ ਬੜੀਆਂ ਖੁਸ਼ ਹੁੰਦੀਆਂ ਤੇ ਉਹ ਰੋਣ ਲੱਗ ਜਾਂਦੀਆਂ ਵਾ ਵੀ ਉਹਨਾਂ ਨੂੰ ਉਹ ਬੜੀਆਂ ਭਾਵੁਕ ਹੁੰਦੀਆਂ ਵਾ ਵੀ ਇਸ ਮੌਕੇ 'ਤੇ ਸਾਡਾ ਵੀ ਕੋਈ ਭਰਾ ਹੁੰਦਾ ਜਾਂ ਮਾਂ ਪਿਓ ਹੁੰਦੇ ਤੇ ਸਾਨੂੰ ਵੀ ਇਹ ਜਿਹੜਾ ਤਿਉਹਾਰ ਹੈ ਦੇ ਕੇ ਜਾਂਦੇ। ਤੇ ਉਹ ਮੇਲਾ ਵੇਖਣ ਦੇ ਨਾਲ, ਤੀਆਂ ਦਾ ਜਿਹੜਾ ਵੇਖਣ ਦੇ ਨਾਲ ਬਹੁਤ ਸਾਰੇ ਜਿਹੜੇ ਭਰਾ ਵਾ, ਉਹਨਾਂ ਦੇ ਦਿਲ ਦੇ ਵਿੱਚ ਵੀ ਇਹ ਰੀਝ ਆਈ ਆ, ਇਹ ਖੁਸ਼ੀ ਆਈ ਆ ਕਿ ਨਹੀਂ, ਜੇ ਇਹ ਪਾਲ ਸਿੰਘ ਸਮਾਉਂ ਇੰਨੀਆਂ ਭੈਣਾਂ ਨੂੰ ਇਹ ਖੁਸ਼ੀ ਦੇ ਰਿਹਾ ਵਾ, ਸੰਧਾਰਾ ਦੇ ਰਿਹਾ, ਤੇ ਬਹੁਤ ਸਾਰੇ ਭਰਾ ਜਿਹੜੇ ਆ ਨਾ, ਉਹ ਵੀ ਆਪਣੀਆਂ ਭੈਣਾਂ ਨੂੰ ਸੰਧਾਰਾ ਦੇਣ ਲੱਗ ਪਏ ਆ, ਮਿਲਣ ਲੱਗ ਪਏ ਆ। ਬਹੁਤ ਵਧੀਆ ਰੀਤ ਚੱਲੀ ਹੈ, ਬਹੁਤ ਵਧੀਆ ਪ੍ਰਥਾ ਹੈਗੀ ਆ ਇਹ। ਤੇ ਭੈਣਾਂ ਜਿਹੜੀਆਂ ਕੁਛ ਨਹੀਂ ਮੰਗਦੀਆਂ ਭਰਾਵਾਂ ਕੋਲੋਂ, ਭੈਣਾਂ ਕੁਛ ਨਹੀਂ ਮੰਗਦੀਆਂ, ਭੈਣਾਂ ਤੇ ਇਹ ਕਹਿੰਦੀਆਂ ਕਿ ਸਾਡੇ ਭਰਾ ਸਾਡੇ ਘਰ ਬੇਸ਼ੱਕ ਕੁਛ ਵੀ ਨਾ ਲੈ ਕੇ ਆਉਣ, ਇੱਕ ਫੇਰਾ ਹੀ ਪਾ ਜਾਣ ਤੇ ਭੈਣਾਂ ਤੇ ਇੰਨੇ ਨਾਲ ਹੀ ਖੁਸ਼ ਹੋ ਜਾਂਦੀਆਂ। ਭਰਾ ਇਹੀ ਕਹਿ ਦੇਣ ਕਿ ਭੈਣਾਂ ਆ ਜਾਓ, ਤੀਆਂ ਦਾ ਮਹੀਨਾ ਵਾ ਤੇ ਆਪਾਂ ਪੂੜੇ ਬਣਾਉਂਦੇ ਹਾਂ, ਤੇ ਭੈਣਾਂ ਨੂੰ ਤੇ ਹੋਰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ। ਸਿਰਫ ਭੈਣਾਂ ਇੱਕ ਨਾ ਇਹ ਮਾਣ ਸਤਿਕਾਰ ਚਾਹੁੰਦੀਆਂ ਕਿ ਸਾਨੂੰ ਕੋਈ ਯਾਦ ਕਰੇ। ਤੇ ਐਤਕਾਂ ਦਾ ਜਿਹੜਾ ਸਾਵਣ ਦਾ ਮਹੀਨਾ, ਤੇ ਇਹਦੇ ਵਿੱਚ ਤੇ ਐਰਕਾਂ ਰੱਖੜੀ ਵੀ ਆ ਗਈ ਆ, ਤੇ ਜਿਹੜਾ ਇਹ ਮਹੀਨਾ ਵਾ ਹੋਰ ਵੀ ਭਾਗਾਂ ਵਾਲਾ ਹੋ ਗਿਆ। ਰੱਖੜੀ, ਤੀਆਂ ਦਾ ਤਿਉਹਾਰ ਹੋ ਗਿਆ, ਰੱਖੜੀ ਹੋ ਗਈ, ਤੇ ਦੂਹਰੇ ਦੂਹਰੇ ਤਿਉਹਾਰ ਆ ਗਏ ਆ। ਤੇ ਇਹ ਜਿਹੜਾ ਸਾਵਣ ਦਾ ਮਹੀਨਾ ਬਹੁਤ ਹੀ ਕਰਮਾਂ ਵਾਲਾ, ਭਾਗਾਂ ਵਾਲਾ, ਹਰ ਘਰ ਵਿੱਚ ਪਰਮਾਤਮਾ ਜਿਹੜਾ ਤੀਆਂ ਦੀਆਂ ਖੁਸ਼ੀਆਂ ਦੇਵੇ, ਹਰ ਘਰ 'ਚ ਰੱਬ ਧੀਆਂ ਦੇਵੇ, ਤੇ ਹਰ ਘਰ ਦੇ ਵਿੱਚ ਜਿੱਥੇ ਧੀਆਂ ਵਾ ਉੱਥੇ ਰੱਖੜੀ ਆ, ਉੱਥੇ ਹੀ ਤੀਆਂ ਵਾ, ਉੱਥੇ ਹੀ ਲੋਹੜੀ ਆ, ਤਿੰਨ ਟਿੱਕਾ ਹੋ ਗਿਆ। ਇਹ ਤਿੰਨ ਚਾਰ ਤਿਉਹਾਰ ਜਿਹੜੇ ਆ, ਜਿਸ ਘਰ ਦੇ ਵਿੱਚ ਧੀਆਂ ਵਾ ਉੱਥੇ ਹੀ ਤੀਆਂ ਵਾ। ਤੇ ਤਾਂ ਹੀ ਇਹ ਗੱਲ ਵੀ ਜਿਹੜੀਆਂ ਧੀਆਂ ਦੇ ਨਾਲ ਬਹੁਤ ਸਾਰੇ ਤਿਉਹਾਰ ਜੁੜੇ ਹੁੰਦੇ ਆ। ਤੇ ਜਿਹੜਾ ਸਾਵਣ ਦਾ ਮਹੀਨਾ, ਤੀਆਂ ਦਾ ਮਹੀਨਾ, ਇਹ ਵੀ ਤੀਆਂ ਦਾ ਤੇ ਧੀਆਂ ਦਾ ਵਾ। ਸਾਨੂੰ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਆ ਕਿ ਹੇ ਮਹਾਰਾਜ, ਹਰ ਘਰ ਦੇ ਵਿੱਚ ਪਰਮਾਤਮਾ ਧੀਆਂ ਵੀ ਦੇਵੇ ਤੇ ਤਿਉਹਾਰ ਵੀ ਦੇਵੇ, ਸਭ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਲਿਆਵੇ, ਤੇ ਇਹ ਜਿਹੜੇ ਤਿਉਹਾਰ ਆ ਸਦਾ ਹੀ ਜਿਉਂਦੇ ਰਹਿਣ ਤੇ ਆਪਾਂ ਇੱਦਾਂ ਹੀ ਖੁਸ਼ੀਆਂ ਨਾਲ ਮਨਾਈਏ। ਜਦੋਂ ਪਹਿਲੀ ਧੀ ਹੁੰਦੀ ਸੀ, ਚਾਰ ਤੀਆਂ ਹੁੰਦੀਆਂ ਸੀਗੀਆਂ ਜਾਂ ਪੰਜ ਹੁੰਦੀਆਂ ਸੀਗੀਆਂ, ਬੜੀਆਂ ਖੁਸ਼ ਹੋ ਕੇ ਆਉਣਾ। ਜਿੱਦਣ ਲਾਸਟ ਵਾਲੀ ਤੀਂ ਹੁੰਦੀ ਸੀਗੀ ਤੇ ਉਦੋਂ ਫਿਰ ਉਹਨਾਂ ਨੇ ਬੜਾ ਵੱਡਾ ਉਹ ਇੱਕ ਫੰਕਸ਼ਨ ਜਿਹਾ ਕਰਨਾ, ਬੜਾ ਰਸ਼ ਹੋਣਾ, ਆਖਣਾ ਅੱਜ ਲਾਸਟ ਵਾਲੀ ਤੀਂ ਆ, ਤੇ ਉਹਨਾਂ ਨੇ ਕਹਿਣਾ ਵੀ ਇਹ ਤੀਆਂ ਆਈਆਂ, ਤੀਆਂ ਆਈਆਂ, ਤੇ ਮਤਲਬ ਵਰ੍ਹੇ ਸਾਲ ਬਾਅਦ ਫਿਰ ਦੁਬਾਰਾ ਤੀਆਂ ਆਉਣਗੀਆਂ। ਮੈਂ ਥੋੜ੍ਹਾ ਜਿਹਾ ਭੁੱਲ ਗਈ ਵੀ ਤੀਆਂ ਤੇ ਵਰ੍ਹੇ ਸਾਲ ਬਾਅਦ ਫਿਰ ਤੀਆਂ ਆਉਣਗੀਆਂ। ਤੇ ਇਸ ਕਰਕੇ ਮੇਰੇ ਚੈਨਲ ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਾ ਕਿ ਤੀਆਂ ਦਾ ਤਿਉਹਾਰ ਜਿਹੜਾ ਬਹੁਤ ਵਧੀਆ ਵਾ। ਪਰਮਾਤਮਾ ਹਰ ਘਰ ਦੇ ਵਿੱਚ ਧੀਆਂ ਦੇਵੇ ਤੇ ਧੀਆਂ ਦੇ ਨਾਲ ਤੀਆਂ ਵੀ ਜੁੜਦੀਆਂ, ਰੱਖੜੀਆਂ ਵੀ ਧੀਆਂ ਦੇ ਨਾਲ ਹੀ ਆ, ਤੇ ਲੋਹੜੀਆਂ, ਸੰਧਾਰੇ ਜੋ ਵੀ ਹੈਗੇ ਆ ਆਪਣੇ ਰੀਤ ਰਿਵਾਜ, ਇਹ ਸਾਰਾ ਕੁਛ ਧੀਆਂ ਦੇ ਨਾਲ ਹੀ ਆ। ਪਰਮਾਤਮਾ ਧੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ੍ਰੀ ਅਕਾਲ।